ਗੈਂਗਸਟਰਾਂ ਅਤੇ ਤਸਕਰਾਂ ਦੇ ਖਿਲਾਫ ਚਲਾਈ ਜਾ ਰਹੀ ਵਿਸ਼ੇਸ਼ ਮੁਹਿੰਮ ਸੰਬੰਧੀ ਸਮੀਖਿਆ ਕਰਨ ਦੇ ਲਈ ਪਹੁੰਚੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ। ਉਹਨਾਂ ਦੇ ਵੱਲੋਂ ਸਰਹੱਦੀ ਜ਼ਿਲ੍ਹਿਆਂ ਦੇ ਪੁਲਿਸ ਮੁਖੀਆਂ ਦੇ ਨਾਲ ਗੱਲ ਕੀਤੀ ਗਈ ਹੈ, ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਦੱਸਿਆ ਗਿਆ ਕਿ ਪੰਜਾਬ ਸਰਕਾਰ ਵੱਲੋਂ ਸਰਹੱਦੀ ਇਲਾਕਿਆਂ 'ਚ CCTV ਕੈਮਰੇ ਲਗਾਉਣ ਦੇ ਲਈ 30 ਕਰੋੜ ਜਾਰੀ ਕੀਤੇ ਗਏ ਨੇ। ਪੁਲਿਸ ਸਟੇਸ਼ਨਾਂ ਤੇ ਹੋ ਰਹੇ ਧਮਾਕਿਆਂ ਸੰਬੰਧੀ ਖਾਸ ਰਣਨੀਤੀ ਵੀ ਤਿਆਰ ਕੀਤੀ ਗਈ ਹੈ, ਜਿਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਦੱਸਿਆ ਕਿ ਜਿਸ ਦੇ ਚੱਲਦੇ ਦੋਸ਼ੀ ਕਈ ਸਾਰੇ ਗ੍ਰਿਫਤਾਰ ਵੀ ਕੀਤੇ ਜਾ ਚੁੱਕੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਧਮਾਕੇ ਜਿਹੜੇ ਕੀਤੇ ਗਏ ਸੀ, ਉਹ ਪੁਲਿਸ ਦਾ ਮਨੋਬਲ ਜਿਹੜਾ ਹੈ ਉਹ ਡੇਗਣ ਲਈ ਕੀਤਾ ਗਿਆ। ਉਹਨਾਂ ਇਹ ਵੀ ਕਿਹਾ ਕਿ ਐਂਟੀ ਡਰੋਨ ਆਰਮੀ ਤੇ BSF ਦੇ ਕੋਲ ਹੁਣ ਸਾਂਝੇ ਤੌਰ ਤੇ ਕੰਮ ਕਰ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਭੋਲੇ ਭਾਲੇ ਤੇ ਗਰੀਬ ਵਰਗ ਦੇ ਨੌਜਵਾਨਾਂ ਨੂੰ ਵਰਗਲਾ ਕੇ, ਉਹਨਾਂ ਨੂੰ ਆਪਣੇ ਨਾਲ ਸ਼ਾਮਿਲ ਕਰਕੇ ਪੈਸੇ ਲੈ ਦੇ ਕੇ ਇਹ ਕੰਮ ਕਰਵਾਏ ਜਾਂਦੇ ਨੇ। ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਨੇ ਇਹ ਵੀ ਕਿਹਾ ਕਿ ਪਿਛਲੇ 2 ਸਾਲਾਂ ਤੋਂ ਜੋ ਪੰਜਾਬ ਪੁਲਿਸ ਦੇ ਵੱਲੋਂ ਗੈਂਗਸਟਰਾਂ ਤੇ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਉਸ ਦਾ ਨਤੀਜਾ ਇਹੀ ਹੈ ਕਿ ਇਹ ਲੋਕ ਪੁਲਿਸ ਦਾ ਮਨੋਬਲ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਇਹ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਕਦੇ ਵੀ ਨਹੀਂ ਹੋਣਗੇ।
ਗੈਂਗਸਟਰਸ, ਡਰੱਗ ਟ੍ਰੈਫਿਕਰਸ ਔਰ ਸਟਰੀਟ ਕ੍ਰਾਈਮ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ ਔਰ ਇਸੇ ਮੁਹਿੰਮ ਦੇ ਤਹਿਤ ਕਈ ਤਰ੍ਹਾਂ ਦੇ ਸਪੈਸ਼ਲ ਆਪਰੇਸ਼ਨਸ ਪਲਾਨ ਕੀਤੇ ਹੈ, ਜਿਸ ਦੀ ਸਮੀਖਿਆ ਕਰਨ ਲਈ ਅੱਜ ਮੈਂ ਇੱਥੇ ਆਇਆ ਸੀ। ਅੱਜ ਕਮਿਸ਼ਨਰ ਅੰਮ੍ਰਿਤਸਰ, DIG border ਔਰ ਬਾਰਡਰ ਰੇਂਜ ਦੇ ਚਾਰ ਜ਼ਿਲ੍ਹੇ ਪਠਾਨਕੋਟ, ਬਟਾਲਾ, ਗੁਰਦਾਸਪੁਰ ਔਰ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀਜ਼ ਨਾਲ ਇਹ ਸਾਰੀ ਜਿਹੜੀ ਸਾਡੀ ਸਕੀਮਸ ਚੱਲ ਰਹੀਆਂ, ਜਿਹੜੇ ਆਪਰੇਸ਼ਨਸ ਚੱਲ ਰਹੇ ਆ, ਇਸ ਦੀ ਸਮੀਖਿਆ ਕੀਤੀ ਗਈ। ਨਾਲ ਦੀ ਨਾਲ ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਇੱਕ ਐਸਪੈਕਟ ਹੈ, ਜਿਹੜੇ ਕੇਸਿਸ ਸਾਡੇ ਪੈਂਡਿੰਗ ਇਨਵੈਸਟੀਗੇਸ਼ਨ ਹੈ, ਉਸ ਦੇ ਬਾਰੇ ਵੀ ਤਫਸੀਲ ਨਾਲ ਚਰਚਾ ਕੀਤੀ ਗਈ ਔਰ ਕੀ ਬੋਟਲਨੈਕਸ ਨੇ, ਕਿਸ ਤਰ੍ਹਾਂ ਅਸੀਂ ਆਪਣੇ ਜਿਹੜੇ ਜ਼ੇਰ ਤਫਤੀਸ਼ ਕੇਸਿਸ ਹੈ ਉਹਨਾਂ ਦਾ ਡਿਸਪੋਜ਼ਲ ਕਰ ਸਕੀਏ, ਉਸ ਦੇ ਬਾਰੇ ਵੀ ਇੱਕ ਮੀਟਿੰਗ ਕੀਤੀ ਗਈ।
ਸਰ, ਹੋਰ ਕਿਉਂਕਿ ਬਾਰਡਰ ਏਰੀਆ ਦਾ ਤੁਸੀਂ ਜ਼ਿਕਰ ਕੀਤਾ, ਜਿਸ ਤਰ੍ਹਾਂ ਲਗਾਤਾਰ ਡਰੋਨਸ ਦੇ ਜ਼ਰੀਏ, ਕਿਉਂਕਿ ਲਾਸਟ ਟਾਈਮ ਮੀਟਿੰਗ ਵੀ ਸੀਐਮ ਸਾਹਿਬ ਵੱਲੋਂ ਵੀ ਸਾਰੇ ਐਸਐਸਪੀਜ਼ ਦੇ ਨਾਲ ਕੀਤੀ ਗਈ ਸੀ, ਉਹਨੂੰ ਲੈ ਕੇ ਵੀ ਕੋਈ ਸਮੀਖਿਆ ਕੀਤੀ ਗਈ?
ਜੀ, ਸਾਡਾ ਇਹ ਜਿਵੇਂ ਕਿ ਤੁਸੀਂ ਜਾਣਦੇ ਹੋ, ਬਾਰਡਰ ਬੈਲਟ ਹੈ। ਬਾਰਡਰ ਬੈਲਟ ਨੂੰ ਸਟਰੈਂਥਨ ਕਰਨ ਲਈ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਸਥਾਪਿਤ ਕੀਤੀ ਹੈ, ਰਾਈਟ ਫਰੋਮ ਫਾਜ਼ਿਲਕਾ ਟੂ ਪਠਾਨਕੋਟ। ਅੱਗੇ BSF ਹੈ, ਉਸ ਦੇ ਪਿੱਛੇ ਪੰਜਾਬ ਪੁਲਿਸ ਦੀ ਇੱਕ ਸੈਕੰਡ ਲਾਈਨ ਆਫ ਡਿਫੈਂਸ ਹੈ। ਪੰਜਾਬ ਸਰਕਾਰ ਵੱਲੋਂ 30 ਕਰੋੜ ਰੁਪਏ ਸਾਨੂੰ ਸੈਂਕਸ਼ਨ ਕੀਤੇ ਗਏ ਹੈ ਕੈਮਰੇਜ਼ ਇੰਸਟਾਲ ਕਰਨ ਲਈ ਔਰ ਜਿਹੜੇ ਸਾਡੇ ਵਲਨਰੇਬਲ ਜਗ੍ਹਾ ਹੈ, ਜਿਹੜੇ ਸਟ੍ਰੈਟੇਜਿਕ ਲੋਕੇਸ਼ਨਸ ਤੇ ਅਸੀਂ CCTV cameras ਲਗਾ ਰਹੇ ਹਾਂ ਤਾਂ ਕਿ ਜਿਹੜੀ ਵੀ ਕੋਈ ਇਨਫਿਲਟ੍ਰੇਸ਼ਨ ਬਾਰਡਰ ਦੇ ਦੂਜੇ ਪਾਸਿਓਂ ਹੁੰਦੀ ਹੈ ਜਾਂ ਜਿਹੜੀ ਵੀ ਸਮਗਲਰਸ ਦੀ ਮੂਵਮੈਂਟ ਹੈ, ਉਸ ਨੂੰ ਅਸੀਂ ਡਿਟੈਕਟ ਕਰ ਸਕੀਏ। ਔਰ ਮੈਨੂੰ ਖੁਸ਼ੀ ਹੈ ਕਿ ਜਦੋਂ ਦਾ ਸਾਡਾ ਇਹ ਸੈਕੰਡ ਲਾਈਨ ਆਫ ਡਿਫੈਂਸ ਲੱਗਿਆ ਹੋਇਆ ਹੈ, ਸਾਡੀ ਵਿਲੇਜ ਡਿਫੈਂਸ ਕਮੇਟੀਜ਼ ਸਾਡੇ ਨਾਲ ਮਿਲ ਕੇ ਕੰਮ ਕਰ ਰਹੀਆਂ ਨੇ, ਇਨ ਇਨਸੀਡੈਂਟਸ ਦੇ ਵਿੱਚ ਕਮੀ ਆਈ ਹੈ ਔਰ ਡਿਟੈਕਸ਼ਨ ਵਧਿਆ ਹੈ ਸਾਡਾ ਡਰੋਨਸ ਦਾ।
ਸਰ, ਪਿਛਲੇ ਕੁਝ ਸਮੇਂ ਤੋਂ ਲਗਾਤਾਰ ਪੁਲਿਸ ਸਟੇਸ਼ਨ ਤੋਂ ਅਟੈਕ ਕੀਤਾ ਜਾ ਰਿਹਾ ਜੀ।
ਉਹਦੇ ਲਈ ਕੋਈ ਖਾਸ ਸਟ੍ਰੈਟਜੀ ਤਿਆਰ ਕੀਤੀ?
ਜੀ ਬਿਲਕੁਲ, ਉਹਦੇ ਲਈ ਵੀ ਅਸੀਂ ਖਾਸ ਸਟ੍ਰੈਟਜੀਜ਼ ਬਣਾਈਆਂ ਔਰ ਅਸੀਂ ਆਪਣੇ ਆਪਰੇਸ਼ਨਲ ਪਲਾਨ ਬਣਾਏ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਬੜੇ ਅਨਫੋਰਚੂਨੇਟ ਇਨਸੀਡੈਂਟ ਸੀਗੇ, ਲੇਕਿਨ we have been able to trace all the incidents except one. ਸਾਰੇ ਇਨਸੀਡੈਂਟਸ ਟ੍ਰੇਸ ਹੋ ਗਏ ਔਰ ਬੰਦੇ ਫੜੇ ਜਾ ਚੁੱਕੇ। ਲਈ ਅਜੇ ਐਂਟੀ ਡਰੋਨ ਜਿਹੜੇ ਸਾਡੇ ਕੋਲ ਕੈਪੇਬਿਲਿਟੀਜ਼ ਹੈ, ਉਹ BSF ਕੋਲ ਹੈ, ਆਰਮੀ ਕੋਲ ਹੈ ਔਰ ਅਸੀਂ ਉਹਨਾਂ ਦੇ ਨਾਲ ਤਾਵੁਨ ਰੱਖ ਕੇ, ਸਾਡਾ ਪ੍ਰੋਪਰ ਲਾਈਜ਼ਨਿੰਗ ਹੈ ਉਹਨਾਂ ਦੇ ਨਾਲ ਔਰ ਅਸੀਂ ਉਹਨਾਂ ਦੇ ਇਨਪੁਟਸ ਤੇ ਕੰਮ ਕਰਦੇ ਹਾਂ। So we do have anti drone technologies, but it is with BSF and Army.
Sir, ਬੜੇ ਜਣੇ ਕਾਬੂ ਕਰ ਵੀ ਲਿੱਤੇ ਗਏ ਜਿਹੜੇ ਗ੍ਰਨੇਡ ਹਮਲਾ ਕਰਦੇ ਪਏ ਨੇ, ਲੋਕਾਂ ਵਿੱਚ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕਰਦੇ। ਕੀ ਮਨਸ਼ਾ ਉਹਨਾਂ ਦੀ ਕੀ, ਜਦੋਂ ਜਿਨ੍ਹਾਂ ਨੂੰ ਕਾਬੂ ਕੀਤਾ, ਉਹਨਾਂ ਕੋਲ ਕੀ ਆਪਾਂ
ਦੇਖੋ, Punjab being a border state, ਸਾਡੇ ਆਪਣੇ ਚੈਲੰਜਸ ਹੈਗੇ ਆ ਔਰ ਸਭ ਤੋਂ ਵੱਡਾ ਚੈਲੰਜ ਹੈ ਕਿ ISI ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਕੁਛ ਨਾ ਕੁਛ ਡਿਸਟਰਬੈਂਸ ਪੈਦਾ ਕਰਕੇ ਰੱਖੀ ਜਾਵੇ। ਸਾਡੇ ਜਿਹੜੇ ਭੋਲੇ ਭਾਲੇ ਬੱਚੇ ਆ ਪਿੰਡ ਦੇ, ਉਹਨਾਂ ਨੂੰ ਵਰਗਲਾ ਕੇ ਬਹੁਤ ਥੋੜ੍ਹੇ ਥੋੜ੍ਹੇ ਪੈਸੇ ਦੇ ਕੇ ਇਸ ਤਰ੍ਹਾਂ ਦੀ ਕਾਰਵਾਈਆਂ ਦੇ ਵਿੱਚ ਉਹਨਾਂ ਨੂੰ ਸੰਲਿਪਤ ਕੀਤਾ ਜਾਂਦਾ ਹੈ, ਜਿਸ ਦੇ ਨਾਲ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਹੋਵੇ ਔਰ ਇੱਕ ਉਹਨਾਂ ਨੂੰ ਫੁੱਟ ਸੋਲਜਰਸ ਮਿਲ ਸਕੇ।
ਸਰ, ਦੇਖਿਆ ਗਿਆ ਹੈ, ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਅੰਮ੍ਰਿਤਸਰ ਪੁਲਿਸ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ, ਦਿਹਾਤੀ ਪੁਲਿਸ ਵੀ ਕੰਮ ਕਰ ਰਹੀ ਹੈ, ਇਸ ਪੱਧਰ ਦੇ ਉੱਤੇ ਕਰ ਰਹੀ ਹੈ, ਪਰ ਅੱਜ ਤੱਕ ਇਤਿਹਾਸ ਦੇ ਵਿੱਚ ਅਸੀਂ ਇਹ ਨਹੀਂ ਦੇਖਿਆ ਕਿ ਥਾਣਿਆਂ ਦੇ ਉੱਤੇ ਇਸ ਤਰ੍ਹਾਂ ਹਮਲੇ ਹੁੰਦੇ ਹੋਣ। ਸਰ, ਇਹਦਾ ਮੁੱਖ ਕਾਰਨ ਕੀ ਮੰਨਦੇ ਹੋ ਤੁਸੀਂ? ਕਿ ਪੁਲਿਸ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ? ਕੀ ਕਾਰਨ ਕੀ ਹੈ?
ਦੇਖੋ, ਪਿਛਲੇ ਲਗਭਗ 2 ਸਾਲਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਕਾਰਵਾਈ ਇਹਨਾਂ ਸਮਗਲਰਸ ਔਰ ਇਹਨਾਂ ਗੈਂਗਸਟਰਸ ਦੇ ਉੱਤੇ ਕੀਤੀ ਗਈ ਹੈ, so out of sheer desperation ਕਿ ਪੁਲਿਸ ਦਾ ਮਨੋਬਲ ਕਿਸ ਤਰ੍ਹਾਂ ਅਸੀਂ ਗਿਰਾ ਸਕੀਏ, ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਹਿਸ਼ਤ ਪੈਦਾ ਕੀਤੀ ਜਾ ਸਕੇ, ਇਹ ਇਹਦੀ ਇੱਕ ਸਾਜ਼ਿਸ਼ ਦਾ ਹਿੱਸਾ ਹੈ। ਲੇਕਿਨ Punjab Police is fully competent ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਸਾਰੇ ਕੇਸਿਸ ਟ੍ਰੇਸ ਹੋਏ ਨੇ। ਸਾਡੇ ਅਫਸਰਾਂ ਨੇ, ਸਾਡੇ ਮੁਲਾਜ਼ਮਾਂ ਨੇ ਬਹੁਤ ਮਿਹਨਤ ਨਾਲ ਇਹ ਬੰਦੇ ਫੜੇ ਔਰ ਇੱਕ ਸਾਡਾ ਐਨਕਾਊਂਟਰ ਵੀ ਯੂਪੀ 'ਚ ਹੋਇਆ। So we are all out after them and action will be taken as per law.
Punjab ਦੀ ਸ਼ਾਂਤੀ ਦੁਬਾਰਾ ਭੰਗ ਕਰਨ ਦੀ ਕੋਈ ਖਾਸ ਸਾਜ਼ਿਸ਼ ਰਚੀ ਗਈ ਹੈ?
ਮੈਂ ਹੁਣੀ ਦੱਸ ਕੇ ਹਟਿਆ ਤੁਹਾਨੂੰ ਕਿ ਹਮੇਸ਼ਾ ਤੋਂ ਜਿਹੜੇ ਸਾਡੇ ਬਾਹਰਲੇ ਮੁਲਕ ਹੈ, ਉਹਨਾਂ ਦੀ ਕੋਸ਼ਿਸ਼ਾਂ ਹੁੰਦੀਆਂ ਕਿ ਪੰਜਾਬ ਦੇ ਵਿੱਚ ਅਸ਼ਾਂਤੀ ਦਾ ਮਾਹੌਲ ਪੈਦਾ ਕੀਤਾ ਜਾਵੇ ਔਰ ਪੰਜਾਬ ਪੁਲਿਸ ਹਿੰਦੁਸਤਾਨ ਦੀ ਉਹ ਜਾਂਬਾਜ਼ ਫੋਰਸ ਹੈ ਜਿਹੜੀ ਇੱਕ ਵਾਰੀ ਅੱਤਵਾਦ ਖਤਮ ਕਰ ਚੁੱਕੀ ਹੈ ਔਰ ਇਸ ਤਰ੍ਹਾਂ ਦਾ ਕੋਈ ਵੀ ਐਫਰਟ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ।
ਸਰ, ਜਿਹੜੇ ਟੌਪ ਮੋਸਟ ਕਾਪਸ ਨੇ ਸਾਡੇ ਪੰਜਾਬ ਦੇ, ਜਿਹੜੇ ਕਿ ਇਹਨਾਂ ਆਪਰੇਸ਼ਨਸ ਨੂੰ ਲੀਡ ਕਰਦੇ ਨੇ, ਉਹਨਾਂ ਦੀ ਫੈਮਿਲੀਜ਼ ਨੂੰ ਲੈ ਕੇ ਵੀ ਕੁਝ ਉਹਨਾਂ ਦੀ ਸਿਕਿਉਰਿਟੀ ਵਗੈਰਾ ਵਧਾਈ ਗਈ ਹੈ? ਕਿਉਂਕਿ ਜੇਕਰ ਥਾਣਿਆਂ ਤੇ ਹਮਲੇ ਹੋ ਸਕਦੇ ਨੇ ਤਾਂ ਉਹਨਾਂ ਦੀ ਸਿਕਿਉਰਿਟੀ
ਜਦੋਂ ਕੋਈ ਪੋਸਟ ਪਾਈ ਜਾਂਦੀ ਹੈ, ਉਦੋਂ ਪੁਲਿਸ ਆਫੀਸਰ ਦੇ ਨਾਲ ਨਾਲ ਉਹਨਾਂ ਦੀ ਫੈਮਿਲੀ ਤੱਕ ਨੂੰ ਥ੍ਰੈਟ ਦਿੱਤੀ ਜਾਂਦੀ ਹੈ।
ਦੇਖੋ, ਇਹ ਜੌਬ, ਇਹ ਪ੍ਰੋਫੈਸ਼ਨਲ ਹੈਜ਼ਾਰਡਸ ਨੇ, ਬਟ ਮੈਂ ਉਹੀ ਕਹਾਂਗਾ ਕਿ ਸਾਡੇ ਜਿਹੜੇ ਮੁਲਾਜ਼ਮ ਹੈ, ਸਾਡੇ ਅਫਸਰ ਹੈ, ਉਹਨਾਂ ਦਾ ਮਨੋਬਲ ਬਹੁਤ ਉੱਚਾ ਹੈ ਔਰ ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਂਦਾ।